ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਭੈਣ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ ਨਾ। ਇਹਦੇ ਵਿੱਚ ਮੈਂ ਤੁਹਾਨੂੰ ਚੌਵੀ ਤੇ ਪੱਚੀ ਬ੍ਰੈਸਟ ਦੀਆਂ ਕਾਟਾਂ ਦੀ ਕਟਿੰਗ ਕਰਨੀ ਦੱਸੀ ਹੈ, ਤੀਰਾ ਕਿਵੇਂ ਲੈਣਾ ਉਹ ਦੱਸਿਆ, ਤੇ ਜਿਹੜੇ ਆਪਣੇ ਆਹ ਵਾਲੇ ਥਾਂ ਤੇ ਵਲ ਪੈਂਦੇ ਆ ਉਹ ਦੱਸਿਆ ਹਨਾ। ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ, ਫਿਰ ਤੁਸੀਂ ਕਹਿ ਦਿੰਦੇ ਹੋ ਵੀ ਤੁਹਾਨੂੰ ਸਾਨੂੰ ਸਮਝ ਨਹੀਂ ਆਉਂਦੀ ਜੀ, ਤੁਹਾਨੂੰ ਦੱਸਣਾ ਨਹੀਂ ਆਇਆ ਇੱਦਾਂ ਇੱਦਾਂ ਕਰਕੇ ਹਨਾ। ਹਾਂਜੀ, ਉਹ ਚਲੋ ਆਪਣੀ ਹਨਾ ਕਟਿੰਗ ਦੀ ਤੇ ਸਟਿਚਿੰਗ ਦੀ ਵੀਡੀਓ ਚੱਲਦੀ ਰਹਿਣੀ ਆ ਤੇ ਆਉਂਦੀ ਰਹਿਣੀ ਆ ਹਨਾ। ਅੱਜ ਭੈਣ ਮੈਂ ਤੁਹਾਡੇ ਨਾਲ ਬਹੁਤ ਹੀ ਸਪੈਸ਼ਲ ਗੱਲ ਕਰਨੀ ਸੀਗੀ ਹਨਾ। ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜਾ ਕੇ ਇਹ ਦੱਸੋ ਵੀ ਮੈਂ ਅੱਜ ਤੱਕ ਤੁਹਾਨੂੰ ਜੋ ਵੀ ਸਿਖਾਇਆ, ਤੁਸੀਂ ਉਹਨੂੰ ਦੇਖ ਕੇ ਸਟਿਚ ਕੀਤਾ ਜਾਂ ਕੱਟ ਕੀਤਾ, ਜੋ ਵੀ ਕੀਤਾ ਹਨਾ, ਉਹ ਗਲਤ ਹੋਇਆ ਕਦੇ? ਜੇ ਹੋਇਆ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਜਾਂ ਮੈਨੂੰ ਪਰਸਨਲ ਨੰਬਰ ਮੇਰਾ ਉੱਪਰ ਆਉਂਦਾ ਹੁੰਦਾ, ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਹਨਾ, ਉਹਦੇ ਤੇ ਮੈਨੂੰ ਕਾਲ ਕਰਕੇ ਜ਼ਰੂਰ ਦੱਸਿਓ। ਤੇ ਮੈਨੂੰ ਨਾ ਕਈ ਫੇਕ ਆਈਡੀਆਂ ਤੋਂ ਰੱਖ ਲਓ ਜਾਂ ਹਨਾ, ਜਿਹੜੇ ਕਿ ਦੋ ਦੋ ਮਿੰਟ ਪਹਿਲਾਂ ਅਕਾਊਂਟ ਬਣੇ ਹੁੰਦੇ ਆ ਤੇ ਮੈਨੂੰ ਕਮੈਂਟ ਕਰਦੇ ਆ ਵੀ ਤੁਸੀਂ ਬਕਵਾਸ ਕਰਦੇ ਹੋ, ਕੀ ਸਿਖਾ ਰਹੇ ਹੋ ਤੁਸੀਂ ਇੱਦਾਂ ਇੱਦਾਂ ਕਰਕੇ ਹਨਾ, ਉਹ ਮੈਨੂੰ ਫੀਲ ਹੁੰਦੇ ਆ ਯਾਰ, ਫਿਰ ਮੈਨੂੰ ਉਹ ਕਮੈਂਟ ਡਿਲੀਟ ਕਰਨੇ ਪੈਂਦੇ ਆ ਹਨਾ, ਕਿਉਂਕਿ ਮੈਂ ਅੱਜ ਤੱਕ ਕਦੇ ਕਿਸੇ ਨੂੰ ਕਿਸੇ ਸੌਰੀ ਕਿਸੇ ਨੂੰ ਵੀ ਗਲਤ ਨਹੀਂ ਸਿਖਾਇਆ, ਨਾ ਹੀ ਕੋਈ ਗਲਤ ਰਾਏ ਦਿੱਤੀ। ਜੋ ਮੈਂ ਕੰਮ ਕਰਦੀ ਹਾਂ ਉਹੀ ਮੈਂ ਅੱਗੇ ਸ਼ੇਅਰ ਕਰਦੀ ਹਾਂ ਤੇ ਦਿਖਾਉਣੀ ਆ ਹਨਾ। ਕਿਉਂਕਿ ਜੇ ਤੁਹਾਨੂੰ ਕੋਈ ਲੱਗ ਰਿਹਾ ਵੀ ਫੇਕ ਆ ਜਾਂ ਜੋ ਵੀ ਆ, ਤਾਂ ਆਪਾਂ ਇੱਕ ਦਿਨ ਲਾਈਵ ਆ ਜਾਂਗੇ। ਲਾਈਵ ਆ ਕੇ ਤੁਸੀਂ ਮੈਨੂੰ ਦੇਖ ਸਕਦੇ ਹੋ ਵੀ ਮੈਂ ਕਿੱਦਾਂ ਦੀ ਕਟਿੰਗ ਕੀਤੀ, ਕਿੱਦਾਂ ਦਾ ਸਟਿਚ ਕੀਤੀ, ਕਿੱਦਾਂ ਦਾ ਮੈਂ ਕਸਟਮਰ ਦੇ ਪਵਾ ਕੇ ਦੇਖਿਆ ਸੂਟ, ਠੀਕ ਹੈ। ਮੈਂ ਵੈਸੇ ਪ੍ਰੂਫ ਕਿਸੇ ਨੂੰ ਨਹੀਂ ਦੇਣਾ, ਬਟ ਮੈਂ ਤੁਹਾਨੂੰ ਹਨਾ ਵੀਡੀਓ ਪਾਉਣੀ ਆ, ਤੁਸੀਂ ਮੇਰੇ ਨਾਲ ਜੁੜਦੇ ਹੋ ਸਾਰੇ ਹਨਾ, ਮੈਂ ਤੁਹਾਨੂੰ ਫੈਮਿਲੀ ਮੰਨਦੀ ਹਾਂ, ਤੇ ਜੇ ਤੁਸੀਂ ਵੀ ਮੈਨੂੰ ਆਪਣੀ ਫੈਮਿਲੀ ਮੰਨਦੇ ਹੋ ਤਾਂ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਵਾਓ। ਮੈਂ ਨਹੀਂ ਚਾਹੁੰਦੀ ਵੀ ਤੁਸੀਂ ਕਿਸੇ ਨੂੰ ਗਾਲਾਂ ਕੱਢੋ, ਨਹੀਂ ਕੁਛ ਨਹੀਂ ਕਰਨਾ ਆਪਾਂ, ਬਸ ਆਪਾਂ ਅਗਲੇ ਨੂੰ ਹੋਰ ਜ਼ਿਆਦਾ ਤਰੱਕੀ ਕਰਕੇ ਦਿਖਾਉਣੀ ਹੈ ਵੀ ਹਾਂ ਵਾਕਈ ਤੁਸੀਂ ਕਹਿ ਰਹੇ ਸੀ ਨਾ ਵੀ ਇੱਦਾਂ ਇੱਦਾਂ ਕਰਕੇ ਹਨਾ, ਤੇ ਹੁਣ ਤੁਸੀਂ ਦੇਖੋ। ਮੈਂ ਸੋਚਦੀ ਹਾਂ ਵੀ ਮੈਂ ਆਪਣੇ ਕੰਮ ਨਾਲ ਹੀ ਮੂੰਹ ਬੰਦ ਕਰਵਾਉਣੇ ਆ ਲੋਕਾਂ ਦੇ। ਓਕੇ ਜੀ, ਧੰਨਵਾਦ ਇੰਨਾ ਪਿਆਰ ਦੇਣ ਲਈ, ਤੇ ਜਿਹੜੇ ਕਮੈਂਟ ਕਰਦੇ ਉਹਨਾਂ ਲਈ ਵੀ ਤੁਸੀਂ ਫੇਕ ਅਕਾਊਂਟ ਬਣਾਉਣੇ ਹੋ ਤਾਂ ਤੁਸੀਂ ਆਪਣਾ ਟਾਈਮ ਕੱਢਦੇ ਹੋ ਹਨਾ ਮੇਰੇ ਲਈ ਸਪੈਸ਼ਲ। ਬਾਕੀ ਮੈਂ ਕਮਾਲ
ਕਮੀਜ਼ ਦਾ ਨਾਪ ਹੈਗਾ ਜੀ ਚੌਵੀ, ਸਾਢੇ ਚੌਵੀ, ਪੱਚੀ ਰੱਖੋ ਤੁਸੀਂ। ਪੱਚੀ ਇੰਚ ਬ੍ਰੈਸਟ ਆ ਤੇ ਬਾਈ ਇੰਚ ਸ਼ਾਇਦ ਕਮਰ ਆ ਤੇ ਪੱਚੀ ਇੰਚ ਹੀ ਆਪਣੇ ਕੋਲ ਹਿੱਪ ਆ। ਪਹਿਲਾਂ ਆਪਾਂ ਨਾਪ ਨੋਟ ਕਰ ਲੈਣਾ। ਆਪਾਂ ਦੇਖ ਲੈਣਾ ਜੀ ਗਲਾ ਇਹਨਾਂ ਦਾ, ਗਲਾ ਕਿੰਨਾ, ਠੀਕ ਹੈ। ਗਲਾ ਮੈਂ ਇਹਨਾਂ ਦਾ ਨਾਪਿਆ ਸੀ, ਉਹ ਮੈਂ ਪਹਿਲੇ ਫਲੋ ਫਲੋ ਚ ਪੰਜ ਕਹਿ ਗਈ, ਗਲਾ ਇਹਨਾਂ ਦਾ ਸੀਗਾ ਸੌਰੀ ਸਾਢੇ ਚਾਰ ਇੰਚ, ਠੀਕ ਹੈ। ਹੁਣ ਆਪਾਂ ਇਹਨਾਂ ਦਾ ਕੀ ਕਰਨਾ, ਹੁਣ ਮੇਨ ਆ ਗਈ ਵਾਰੀ ਤੀਰੇ ਦੀ। ਬ੍ਰੈਸਟ ਹੈਗੀ ਆ ਚੌਵੀ ਇੰਚ, ਠੀਕ ਹੈ, ਤੇ ਬੈਕ ਵਾਲਾ ਗਲਾ ਹੈਗਾ ਜੀ ਸਾਢੇ ਚਾਰ ਇੰਚ ਤੇ ਫਰੰਟ ਵਾਲਾ ਗਲਾ ਹੈਗਾ ਆਪਣਾ ਕੋਲ ਛੇ ਇੰਚ, ਛੇ ਸਾਢੇ ਛੇ ਇੰਚ, ਠੀਕ ਹੈ। ਆਪਾਂ ਇਹਨਾਂ ਦਾ ਤੀਰਾ ਕਿੰਨਾ ਕੱਟਣਾ? ਆਪਾਂ ਇਹਨਾਂ ਦਾ ਤੀਰਾ ਕੱਟਾਂਗੇ ਜੀ ਸੱਤ ਇੰਚ, ਠੀਕ ਹੈ। ਸੱਤ ਇੰਚ ਆਪਾਂ ਇਹਨਾਂ ਦਾ ਤੀਰਾ ਕੱਟਾਂਗੇ। ਤੇ ਜਿਹੜਾ ਆਪਾਂ ਮੋਢੇ ਦੀ ਸੌਰੀ ਤੀਰੇ ਦੀ ਲੈਂਥ ਲੈਣੀ ਹੁੰਦੀ ਹੈ ਨਾ, ਮੋਢਾ ਕੱਟਣਾ ਹੁੰਦਾ, ਉਹ ਆਪਾਂ ਲਵਾਂਗੇ ਉਹ ਬੈਕ ਵਾਲੇ ਪੱਲੇ ਤੋਂ ਨੀਚੇ ਤੱਕ ਸੱਤ ਇੰਚ ਹੀ, ਠੀਕ ਹੈ। ਸੱਤ ਹੀ ਐਸ ਲੋਟ ਲੈਣਾ, ਸੱਤ ਹੀ ਐਸ ਲੋਟ ਲੈਣਾ, ਸੱਤ ਸੱਤ ਇੰਚ ਦਾ ਆਪਾਂ ਬਾਕਸ ਬਣਾ ਲੈਣਾ, ਠੀਕ ਹੈ। ਬਾਕਸ ਆਪਣਾ ਬਣ ਗਿਆ। ਹੁਣ ਆਪਾਂ ਕੀ ਕਰਨਾ, ਇੱਥੋਂ ਆਪਾਂ ਸਾਢੇ ਛੇ ਲੈ ਲਵਾਂਗੇ, ਚੌੜਾਈ ਸੱਤ, ਠੀਕ ਹੈ, ਲੰਬਾਈ ਵੀ ਸੱਤ ਤੇ ਇੱਥੋਂ ਸਾਢੇ ਛੇ, ਸਾਢੇ ਛੇ ਨੂੰ ਇਹਦੇ ਨਾਲ ਆਪਾਂ ਮਿਲਾ ਦੇਣਾ। ਜਦੋਂ ਇਹ ਵਾਲੀ ਚੀਜ਼ ਆਪਣੀ ਮਿਲ ਗਈ, ਠੀਕ ਹੈ, ਫਿਰ ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਲਾਉਣਾ ਇਹਨਾਂ ਦੀ ਬ੍ਰੈਸਟ ਦਾ ਨਾਪ। ਬ੍ਰੈਸਟ ਹੈਗੀ ਹੈ ਚੌਵੀ, ਠੀਕ ਹੈ, ਚੌਵੀ ਆ ਗਈ ਇੱਥੋਂ। ਹੁਣ ਆਪਾਂ ਕੀ ਕਰਨਾ, ਸੱਤ ਹੀ ਲੈਤਾ ਨਾ, ਹਾਂ ਸੱਤ ਹੀ ਲੈਤਾ। ਇੱਥੋਂ ਆਪਾਂ ਸਾਢੇ ਤਿੰਨ ਤੇ ਨਿਸ਼ਾਨ ਲਾ ਲੈਣਾ, ਜਿਵੇਂ ਆਪਾਂ ਹਰ ਵਾਰੀ ਲਾਉਣੇ ਆ। ਤੇ ਇਹਨਾਂ ਦੇ ਆਪਾਂ ਨਿਸ਼ਾਨ ਲਾਵਾਂਗੇ ਤਿੰਨ ਇੰਚ ਤੇ, ਠੀਕ ਹੈ। ਜਿੰਨਾ ਨਾਪ ਇੱਧਰ ਨੂੰ ਵਧੀ ਜਾਊਗਾ ਓਨੀ ਆਹ ਚੀਜ਼ ਘਟੀ ਜਾਊਗੀ। ਇੱਥੋਂ ਇਹਦੇ ਨਾਲ ਮਿਲਾ ਦੇਵਾਂਗੇ। ਬੈਕ ਵਾਲੇ ਪੱਲੇ ਦੀ ਕਾਟ ਆਊਗੀ ਇਹਨਾਂ ਦੀ ਤਿੰਨ ਇੰਚ ਦੇ ਉੱਪਰ, ਠੀਕ ਹੈ। ਫਰੰਟ ਵਾਲੇ ਪੱਲੇ ਦੀ ਕਾਟ ਆਊਗੀ ਇਹਨਾਂ ਦੀ ਅੱਧੇ ਇੰਚ ਦੇ ਉੱਪਰ। ਮਤਲਬ ਕਿ ਜਿਹੜਾ ਇਹਨਾਂ ਦਾ ਸਾਹਮਣਾ ਹੈਗਾ ਉਹ ਰਹੂਗਾ ਇਹਨਾਂ ਦਾ ਚੌਦਾਂ ਇੰਚ ਤਿਆਰ, ਤੇ ਜਿਹੜਾ ਬੈਕ ਵਾਲਾ ਪੱਲਾ ਹੋ ਗਿਆ ਅੱਧਾ ਇੰਚ ਤੇ, ਹੂੰ ਅੱਧਾ ਹੀ ਲਾਇਆ, ਅੱਧਾ ਇੰਚ ਤੇ ਤਿਆਰ। ਤੇ ਜਿਹੜਾ ਇਹਨਾਂ ਦਾ ਸਾਹਮਣਾ ਹੋਊਗਾ ਉਹ ਆਊਗਾ ਇਹਨਾਂ ਦਾ ਚੌਦਾਂ ਇੰਚ ਤਿਆਰ, ਠੀਕ ਹੈ। ਚੌਵੀ ਪੱਚੀ ਬ੍ਰੈਸਟ ਦਾ ਵੀ ਚੌਦਾਂ ਇੰਚ ਹੀ ਸਾਹਮਣਾ ਆਊਗਾ ਤੇ ਤੇ ਅੱਧੇ ਇੰਚ ਦੀ ਆਪਾਂ ਕਾਟ ਪਾ ਦੇਵਾਂਗੇ, ਠੀਕ ਹੈ। ਹੁਣ ਆ ਗਿਆ ਨਾਪ ਆਪਣੇ ਕੋਲੇ ਪਲੇਟਾਂ ਦਾ। ਵੈਸੇ ਪਲੇਟ ਇਹਨਾਂ ਦੀ ਆਪਾਂ ਇੱਕ ਵਾਰ ਮੈਂ ਕਮੀਜ਼ ਤੋਂ ਨਾਪ ਲਵਾਂ, ਕਿਉਂਕਿ ਆਂਟੀ ਇਹ ਫੌਜਣ ਆ, ਫੌਜਣ ਆਂਟੀ ਇਹ। ਤੇ ਪਲੇਟ ਹੈਗੀ ਇਹਨਾਂ ਦੀ ਗਿਆਰਾਂ ਦੀ, ਨਹੀਂ ਪਲੇਟ ਇਹਨਾਂ ਦੀ ਰੱਖਾਂਗੇ ਜੀ ਆਪਾਂ ਸਾਢੇ ਗਿਆਰਾਂ ਤੇ ਤਿਆਰ, ਤੇ ਆਪਾਂ ਲੈਂਥ ਲਵਾਂਗੇ ਬਾਰਾਂ। ਜਿਹੜੀ ਪਲੇਟ ਲੈਣੀ ਹੈ ਨਾ ਉਹ ਤੁਸੀਂ ਲੈਣੀ ਆ ਫਰੰਟ ਵਾਲੇ ਪੱਲੇ ਤੋਂ, ਉਹ ਨਹੀਂ ਬੈਕ ਤੋਂ ਲੈਣੀ, ਠੀਕ ਹੈ। ਪਲੇਟ ਦੀ ਚੌੜਾਈ ਹੈਗੀ ਆ ਚਾਰ ਤੋਂ ਇੱਕ ਸੂਤ ਘੱਟ, ਤੇ ਲੈਂਥ ਤੁਹਾਨੂੰ ਪਤਾ ਹੀ ਆਪਾਂ ਸੱਤ ਹੀ ਲਾਉਣੇ ਹੁੰਦੇ। ਹੁਣ ਇਹ ਮੈਨੂੰ ਐ ਨਹੀਂ ਪਤਾ ਵੀ ਵੀਡੀਓ ਦੇ ਵਿੱਚ ਦਿਖ ਰਹੀ ਹੈ ਕਿ ਨਹੀਂ ਦਿਖ ਰਹੀ। ਸੱਤ ਲਾਈ ਹੈ। ਉਸ ਤੋਂ ਬਾਅਦ ਹਾਂ ਜਿਹੜੀ ਮੈਂ ਇਹਦੇ ਉੱਪਰ ਧਗਲ ਮਾਰਦੀ ਹਾਂ ਨਾ, ਤੁਸੀਂ ਇਹ ਨਾ ਮਾਰਿਆ ਕਰੋ, ਠੀਕ ਹੈ। ਹੁਣ ਤੁਸੀਂ ਮੇਨ ਆਪਣੇ ਕੋਲੇ ਕੀ ਵਿਸ਼ਾ ਆ ਗਿਆ, ਮੇਨ ਆ ਗਿਆ ਵੀ ਆਪਣਾ ਕਸਟਮਰ ਤੋਂ ਪੁੱਛ ਲੈਣਾ ਹੁੰਦਾ ਵੀ ਤੁਸੀਂ ਨੀਚੇ ਦੀ ਬਰਾ ਵਗੈਰਾ ਪਾਉਣੇ ਹੋ ਜਾਂ ਬਨੈਣ, ਸੌਰੀ ਬਨੈਣ ਪਾਉਣੇ ਹੋ ਜਾਂ ਨਹੀਂ ਪਾਉਣੇ ਹੋ, ਹਨਾ। ਤਾਂ ਆਪਾਂ ਕੀ ਕਰਨਾ, ਜੇ ਤਾਂ ਉਹ ਕਹਤਾ ਅਸੀਂ ਪਾਉਣੇ ਆ, ਠੀਕ ਆ, ਫਿਰ ਤਾਂ ਤੁਸੀਂ ਇੱਥੋਂ ਲੈ ਲਓ ਦੋ ਇੰਚ ਤਿਆਰ, ਠੀਕ ਹੈ। ਜੇ ਉਹਨਾਂ ਨੇ ਕਿਹਾ ਅਸੀਂ ਨਹੀਂ ਪਾਉਂਦੇ, ਫਿਰ ਤੁਸੀਂ ਲੈ ਲਓ ਜੀ ਇੱਥੋਂ ਢਾਈ ਇੰਚ ਤੇ ਤਿਆਰ। ਹੁਣ ਮੇਰਾ ਕਸਟਮਰ ਜਿਹੜਾ ਉਹ ਨਹੀਂ ਪਾਉਂਦਾ, ਆਪਾਂ ਢਾਈ ਇੰਚ ਤਿਆਰ ਲੈ ਲਿਆ। ਤੇ ਜਿਹੜੀ ਆਪਣੀ ਮੋਢੇ ਵਾਲੀ ਹੁੰਦੀ ਹੈ ਇੱਥੋਂ ਇੱਕ ਸੂਤਕ ਨੀਚੇ, ਠੀਕ ਹੈ, ਪਲੇਟ ਆ ਗਈ ਇਹਦੀ ਇੱਥੇ, ਆਹ ਵਾਲੀ ਪਲੇਟ ਇਹਦੀ ਸਹੀ ਆ ਗਈ, ਇਹਨੂੰ ਆਪਾਂ ਮਟੇ ਦੇਵਾਂਗੇ। ਹੁਣ ਆਹ ਵਾਲੀ ਚੀਜ਼ ਜਿਹੜੀ ਦੂਸਰੀ ਪਲੇਟ ਉਹ ਆਪਾਂ ਲਵਾਂਗੇ ਜੀ ਡੇਢ ਤੇ। ਲੈਣ ਨੂੰ ਤਾਂ ਆਪਾਂ ਇਹਨੂੰ ਦੋ ਲੈ ਸਕਦੇ ਸੀ, ਜੇ ਆਪਾਂ ਢਾਈ ਲੈਤਾ ਤਾਂ ਇਹਨੂੰ ਆਪਾਂ ਦੋ ਲੈ ਸਕਦੇ ਸੀ, ਬਟ ਆਪਾਂ ਨਹੀਂ ਲਵਾਂਗੇ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਮੇਰਾ ਕਸਟਮਰ ਬਰਾ ਨਹੀਂ ਪਾਉਂਦਾ। ਤੇ ਹੁਣ ਆਪਾਂ ਕੀ ਕਰਨਾ, ਇੱਥੋਂ ਇਹਨੂੰ ਇਹਦੇ ਨਾਲ ਮਿਲਾ ਦੇਣਾ। ਜਿਹੜਾ ਆਹ ਵਾਲਾ ਨਿਸ਼ਾਨ ਆ ਇਹ ਆਪਾਂ ਪਲੇਟ ਦਾ ਅੱਧ ਕੀਤਾ, ਬਟ ਜੇ ਤੁਹਾਨੂੰ ਫਿਰ ਵੀ ਸਮਝ ਨਹੀਂ ਆਉਂਦਾ ਤਾਂ ਤੁਸੀਂ ਪੰਦਰਾਂ ਇੰਚ ਰੱਖ ਸਕਦੇ ਹੋ ਚੌਵੀ ਪੱਚੀ ਬ੍ਰੈਸਟ ਵਾਲਿਆਂ ਦਾ, ਤੇ ਜਿਨ੍ਹਾਂ ਦੀ ਬ੍ਰੈਸਟ ਘੱਟ ਆ ਉਹਨਾਂ ਦੀ ਨਾਰਮਲ ਹਰ ਇੱਕ ਦੀ ਸਾਢੇ ਕੁ ਚੌਦਾਂ ਬਹੁਤ ਹੁੰਦੀ ਹੈ, ਠੀਕ ਹੈ। ਆਹ ਆਪਾਂ ਪਲੇਟਾਂ ਦੇ ਨਿਸ਼ਾਨ ਲਗਾ ਚੁੱਕੇ ਆ ਇਹਦੇ। ਤੇ ਹੁਣ ਮੈਂ ਲੱਗੀ ਹਾਂ ਕਟਿੰਗ ਕਰਨ। ਹੁਣ ਮੈਂ ਤੁਹਾਨੂੰ ਮੋਢਾ ਮਿਣ ਕੇ ਦੱਸੂਗੀ ਵੀ ਮੋਢਾ ਇਹਨਾਂ ਦਾ ਤਿਆਰ ਕਿੰਨਾ ਆਊਗਾ ਤੇ ਉਹ ਕਿਵੇਂ ਆਊਗਾ। ਜਿਹੜੀਆਂ ਮੈਨੂੰ ਭੈਣਾਂ ਕਹਿੰਦੀਆਂ ਨੇ ਵੀ ਤੂੰ ਵੈਸੇ ਹੀ ਵੀਡੀਓ ਬਣਾ ਕੇ ਉਹ ਕਰ ਦਿੰਦੀ ਆ, ਬਾਅਦ ਚ ਆਈ ਨਹੀਂ ਪਤਾ ਕੀ ਕਰਦੀ ਵੀ ਹੋਵੇ। ਨਹੀਂ, ਮੈਂ ਕੁਛ ਵੀ ਨਹੀਂ ਕਰਦੀ ਹੁੰਦੀ। ਇਹਦੀ ਹੁਣ ਮੈਂ ਕਟਿੰਗ ਦੀ ਵੀ ਸੌਰੀ ਸਟਿਚਿੰਗ ਦੀ ਵੀ ਵੀਡੀਓ ਪਾਉਂਗੀ।
ਕਿਉਂਕਿ ਮੈਨੂੰ ਐ ਹੁੰਦਾ ਵੀ ਕਟਿੰਗ ਆਪਣੀ ਮੇਨ ਹੁੰਦੀ ਆ, ਸਟਿਚਿੰਗ ਤਾਂ ਚਲੋ ਆਪਾਂ ਹਨਾ ਦੇਖ ਕੇ ਕਰ ਹੀ ਲੈਂਦੇ ਹਾਂ, ਪਰ ਜਿਹੜੇ ਲੋਕਾਂ ਨੇ ਉਂਗਲਾਂ ਦੇਣੀਆਂ ਨੇ ਨਾ ਮੇਰੀ ਭਾਸ਼ਾ ਦੇ ਵਿੱਚ, ਫਿਰ ਉਹ ਦਿੰਦੇ ਹੀ ਰਹਿੰਦੇ ਆ। ਹੁਣ ਤੁਸੀਂ ਇਹ ਦੇਖੋ, ਹੁਣ ਆਪਣਾ ਹੈਗਾ ਕਸਟਮਰ ਦਾ ਮੋਢਾ ਤਿਆਰ, ਠੀਕ ਹੈ। ਮੋਢਾ ਹੁਣ ਮੈਂ ਦੇਖਣ ਲੱਗੀ ਆ, ਕਮੀਜ਼ ਤੋਂ ਤੁਹਾਡੇ ਸਾਹਮਣੇ ਸਾਰਾ ਕੁਝ ਕਰ ਰਹੀ ਹਾਂ। ਮੋਢਾ ਹੈਗਾ ਜੀ ਇਹਨਾਂ ਦਾ ਸਾਢੇ ਨੌ, ਦਸ ਇੰਚ ਤਿਆਰ ਹੈ, ਠੀਕ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਣਾ ਕਿੰਨਾ ਤਿਆਰ ਰਹੂਗਾ ਜਿਹੜਾ ਆਪਾਂ ਮੋਢਾ ਨਾਪਣਾ। ਹੁਣ ਸੀਨਾ ਸੂਨਾ ਦਾ ਆਪਾਂ ਕੁਝ ਨਹੀਂ ਦੇਣਾ, ਆਹ ਰਹਿ ਗਿਆ ਇਹਦੇ ਉੱਪਰ, ਠੀਕ ਹੈ। ਆਪਾਂ ਇੱਥੋਂ ਰੱਖਣਾ, ਐਂ ਘੁਮਾਉਂਦੇ ਹੋਏ ਲੈ ਕੇ ਜਾਣਾ। ਮੇਰੇ ਕੋਲ ਮੋਢਾ ਆ ਰਿਹਾ ਜੀ ਗਿਆਰਾਂ ਇੰਚ ਤਿਆਰ, ਗਿਆਰਾਂ ਤਿਆਰ ਆ ਰਿਹਾ, ਠੀਕ ਹੈ। ਹੁਣ ਗਿਆਰਾਂ ਤਿਆਰ ਆ ਇਹ, ਇਹਨੂੰ ਮੈਂ ਦਸ ਕਿਵੇਂ ਕਰਨਾ, ਠੀਕ ਹੈ। ਦਸ ਆਪਾਂ ਕਿਵੇਂ ਕਰਨਾ, ਕਿਉਂਕਿ ਬ੍ਰੈਸਟ ਹੈਵੀ ਹੈ ਤੇ ਆਪਾਂ ਪੌਣੇ ਪੌਣੇ ਇੰਚ ਦੀ ਇੱਥੇ ਪਲੇਟ ਪਾਵਾਂਗੇ, ਕਿਉਂਕਿ ਪਲੇਟ ਮੈਂ ਵੱਡੀ ਹੀ ਪਾਉਣੀ ਆ ਜੇ ਕਸਟਮਰ ਹੈਲਦੀ ਆ ਤਾਂ, ਬ੍ਰੈਸਟ ਵੱਧ ਆ ਤਾਂ। ਜੇ ਨਹੀਂ ਮੋਟੇ ਹੈਗੇ ਫਿਰ ਆਪਾਂ ਇਹ ਬਰੀਕ ਵੀ ਕਰ ਦਿੰਦੇ ਹੁੰਦੇ। ਵੈਸੇ ਮੈਂ ਪੌਣਾ ਪੌਣਾ ਇੰਚ ਤਾਂ ਪਾਉਣੀ ਹੀ ਪਾਉਣੀ ਹੁੰਦੀ ਆ ਬਾਈ ਤੇਈ ਵਾਲਿਆਂ ਦੀ, ਤੇਈ, ਚੌਵੀ ਤੇ ਪੱਚੀ ਤੇ ਛੱਬੀ ਇੰਚ ਦੇ ਉਹ ਤੱਕ, ਠੀਕ ਹੈ। ਹੁਣ ਤੁਸੀਂ ਇਹ ਦੇਖੋ ਵੀ ਜਦੋਂ ਆਹ ਆਪਣੀ ਪਲੇਟ ਆਪਣੀ ਇੱਥੇ ਪੈ ਗਈ, ਇੱਥੇ ਆ ਗਿਆ, ਆਹ ਵਾਲੀ ਚੀਜ਼ ਨੇ ਇੱਥੇ ਆ ਜਾਣਾ, ਇਹਨੇ ਇੱਥੇ ਆ ਜਾਣਾ, ਠੀਕ ਹੈ। ਹੁਣ ਮੈਂ ਤੁਹਾਨੂੰ ਦੱਸਾਂ ਨਾਪ ਕੇ ਇਹ ਕਿੰਨਾ ਆ ਰਿਹਾ। ਐਦਾਂ ਕਰਕੇ ਆਪਾਂ ਨਾਪਦੇ ਆਏ, ਆ ਦੇਖੋ ਆ ਗਿਆ ਨਾ ਪ੍ਰੋਪਰ ਦਸ, ਆ ਗਿਆ ਨਾ ਦਸ, ਇੱਥੇ ਮੇਰਾ ਨਿਸ਼ਾਨ ਲੱਗਿਆ ਹੋਇਆ, ਇੱਥੇ ਦਸ ਆ ਰਿਹਾ ਪ੍ਰੋਪਰ। ਕਿਉਂਕਿ ਦੂਸਰੇ ਨੂੰ ਕਹਿਣ ਤੋਂ ਪਹਿਲਾਂ ਨਾ ਤੁਸੀਂ ਦੇਖ ਲਿਆ ਕਰੋ ਪ੍ਰੋਪਰ ਵੀਡੀਓ, ਤੇ ਤੁਸੀਂ ਕੱਟ ਕੱਟ ਕੇ ਹਨਾ ਉਹ ਕਰੀ ਜਾਂਦੇ ਰਹਿੰਦੇ ਹੋ ਬੰਦੇ ਨੂੰ ਬਦਨਾਮ ਵੀ ਇੱਦਾਂ ਕਰਦਾ, ਇੱਦਾਂ ਕਰਦਾ ਜੀ, ਇੱਦਾਂ ਕਰਦਾ। ਕੁਛ ਵੀ ਕਹਿਣ ਤੋਂ ਪਹਿਲਾਂ ਇੱਕ ਵਾਰ ਚੈੱਕ ਕਰ ਲਿਆ ਕਰੋ ਵੀ ਬੰਦਾ ਸਿਖਾ ਕੀ ਰਿਹਾ ਹਨਾ। ਤੁਸੀਂ ਇਹ ਦੇਖੋ ਵੀ ਮੇਰਾ ਕਿਸੇ ਨਾਲ ਕੋਈ ਬੈਰ ਨਹੀਂ ਹਨਾ, ਮੈਂ ਸਿਰਫ ਆਪਣੀ ਵੀਡੀਓ ਬਣਾਉਣੀ ਆ, YouTube 'ਤੇ ਪਾਉਣੀ ਆ, ਤਾਂ ਮੇਰੇ ਨਾਲ ਮੇਰੀ ਇੱਕ ਫੈਮਿਲੀ ਬਣ ਰਹੀ ਹੈ ਹਨਾ, ਆਡੀਅੰਸ ਜੁੜ ਰਹੀ ਹੈ। ਤੁਸੀਂ ਮੇਰਾ ਪਰਿਵਾਰ ਹੋ ਸਾਰੇ, ਜੋ ਵੀ ਤੁਸੀਂ ਮੇਰੀ ਵੀਡੀਓ ਦੇਖਦੇ ਹੋ ਤੁਸੀਂ ਮੇਰਾ ਪਰਿਵਾਰ ਹੋ ਇੱਕ। ਮੈਂ ਤਾਂ ਪਰਿਵਾਰ ਮੰਨਦੀ ਹਾਂ, ਬਟ ਪਤਾ ਨਹੀਂ ਤੁਸੀਂ ਮੰਨਦੇ ਹੋ ਕਿ ਨਹੀਂ ਮੰਨਦੇ ਹੋ। ਜਿਹੜੇ ਜਿਹੜੇ ਮੈਨੂੰ ਤੁਸੀਂ ਆਪਣੀ ਫੈਮਿਲੀ ਮੰਨਦੇ ਹੋ ਹਨਾ, ਤਾਂ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਵਾਇਓ। ਤੇ ਬਾਕੀ ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ ਵੀ ਕਿਸੇ ਨੂੰ ਪੁੱਠਾ ਸਿੱਧਾ ਬੋਲੋ ਜਾ ਕੇ, ਨਹੀਂ। ਜੋ ਮੇਰੇ ਨਾਲ ਕਰਦਾ ਤਾਂ ਉਹ ਮੇਰਾ ਤਾਂ, ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਵੀ ਆਪਣਾ ਤਾਂ ਸਬਰ ਹੀ ਹੁੰਦਾ, ਅੜੇ ਸੋ ਝੜੇ ਹਨਾ। ਜੋ ਵੀ ਆਪਾਂ ਨੂੰ ਬੋਲਦੇ ਆ ਆ ਕੇ। ਤੇ ਗਲੇ ਦੀ ਚੌੜਾਈ ਆਪਾਂ ਲੈਣੀ ਹੈ ਜੀ ਢਾਈ ਇੰਚ। ਮੈਂ ਕਦੇ ਕਿਸੇ ਨੂੰ ਗਲਤ ਨਹੀਂ ਸਿਖਾਇਆ, ਤੁਸੀਂ ਕੋਈ ਵੀ ਕਮੈਂਟ ਕਰ ਦਿਓ ਆ ਕੇ। ਤੇ ਲੰਬਾਈ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਆਪਾਂ ਸਾਢੇ ਚਾਰ ਲੈਣੀ ਹੈ। ਤੁਸੀਂ ਮੈਨੂੰ ਇੱਕ ਵਾਰ ਦੱਸ ਦਿਓ ਵੀ ਦੀਦੀ ਅਸੀਂ ਤੁਹਾਡਾ ਵੀਡੀਓ ਦੇਖ ਕੇ ਕਮੀਜ਼ ਕੱਟਿਆ ਸੀ ਸਾਡਾ ਖਰਾਬ ਹੋ ਗਿਆ, ਜਾਂ ਅਸੀਂ ਮੈਂ ਤੁਹਾਨੂੰ ਜੋ ਵੀ ਸਿਖਾਇਆ ਵੀ ਤੁਸੀਂ ਆਹ ਸਿਖਾਇਆ ਸੀ ਤੇ ਅਸੀਂ ਆਹ ਕੰਮ ਕਰਕੇ ਦੇਖਿਆ ਤੇ ਮੇਰਾ ਗਲਤ ਹੋ ਗਿਆ।
ਅੱਜ ਟਾਈਮ ਹੈਗਾ, ਸੌਰੀ, ਤਰੀਕ ਹੈਗੀ ਆ ਛੱਬੀ ਤੇ ਟਾਈਮ ਹੈਗਾ ਸੱਤ ਚਾਲੀ, ਸੱਤ ਚਾਲੀ ਸ਼ਾਮ ਦੇ ਹੋਏ ਆ ਤੇ ਮੈਂ ਹਜੇ ਦੁਕਾਨ ਤੇ ਬੈਠੀ ਆ। ਤੇ ਹੁਣ ਆਪਾਂ ਲੱਗੇ ਆ ਜੀ ਇਹਦੀ ਸਟਿਚਿੰਗ।
ਵੀਡੀਓ ਦੇਖਦੇ
ਦੇਖਦੇ ਦੇਖਦੇ ਇੱਥੋਂ ਤੱਕ ਆ ਹੀ ਗਏ ਹੋ ਹਨਾ, ਤਾਂ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰੋ ਜੀ। ਅਸੀਂ ਤੁਹਾਡੇ ਲਈ ਬਹੁਤ ਹੀ ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਹਨਾ। ਓਕੇ ਜੀ, ਧੰਨਵਾਦ।